ਰੱਖਿਆ ਸੀ। ਮੈਂ ਤਾਂ ਕਹਿੰਦੀ ਆ ਗੁਰਦੁਆਰੇ ਪਾਠ ਕਰਾ ਦਈਏ, ਘਰੇ ਔਖਾ ਹੋਊਗਾ।
ਮੰਮੀ, ਤੁਸੀਂ ਤਾਂ ਬਸ ਐਵੇਂ ਹੀ, ਨਾਲੇ ਗੁਰਦੁਆਰੇ ਕਿਉਂ ਰਖਾਈਏ ਪਾਠ? ਅਸੀਂ ਤਾਂ ਘਰੇ ਰਖਾਉਣਾ ਹੈ, ਜਨਮ ਦਿਨ ਹੈ ਵੀਰੇ ਦਾ।
ਤੇ ਪਾਰਟੀ ਕਰਨੀ ਹੈ ਮੈਂ ਪੂਰੇ ਠਾਠ ਬਾਠ ਨਾਲ, ਸਾਰੇ ਦੋਸਤ ਮੇਰੇ ਸੱਦਣੇ ਆ ਮੈਂ।
ਮੈਂ ਤਾਂ ਆਪ ਸਾਰੀਆਂ ਸਹੇਲੀਆਂ ਸੱਦਣੀਆਂ।
ਫੇਰ ਰਿਸ਼ਤੇਦਾਰ ਵੀ ਸੱਦ ਲੈਂਦੇ ਆ। ਤੇਰੀ ਮਾਸੀ ਅਮਰੀਕਾ ਤੋਂ ਆਈ ਆ, ਬਹਾਨੇ ਨਾਲ ਪ੍ਰੋਗਰਾਮ ਹੋ ਜੂ, ਨਾਲੇ ਸਾਰੇ ਮਿਲ ਗਿਲ ਲੈਣਗੇ।
ਠੀਕ ਹੈ ਠੀਕ ਹੈ, ਫਿਰ ਤੁਸੀਂ ਉਹ ਦੱਸ ਦਿਓ ਕੀ ਬਣਾਉਣਾ।
ਮੈਨੂੰ ਤਾਂ ਤੁਸੀਂ ਜੋ ਹੁਕਮ ਕਰੋਗੇ ਮੈਂ ਉਹੀ ਬਣਾ ਦੇਣਾ ਸਰਦਾਰ ਜੀ।
ਫਿਰ ਦੱਸ ਦਿਓ ਬੇਟੇ, ਜਿਵੇਂ ਸਲਾਹ ਹੈ ਤੁਹਾਡੀ।
ਆਉਂਦਿਆਂ ਸਾਰ ਚਾਹ ਦੇਾਂਗੇ ਵੀ ਪਹਿਲਾਂ ਬੰਦਾ ਚਾਹ ਪੀਵੇ ਤੇ ਫੇਰ ਮੱਥਾ ਟੇਕੇ। ਤੇ ਚਾਹ ਨਾਲ ਲਿਖੋ ਹਲਵਾਈ ਜੀ।
ਹਾਂਜੀ।
ਰਸਗੁੱਲੇ, ਗੁਲਾਬ ਜਾਮਣ, ਪਨੀਰ ਪਕੌੜੇ, ਸਮੋਸੇ।
ਹਾਂਜੀ। ਹਾਂਜੀ।
ਜੇ ਕੋਈ ਰਹਿ ਗਿਆ ਤੁਸੀਂ ਦੱਸ ਦਿਓ ਡੈਡੀ ਜੀ।
ਫਿਰ ਏਦਾਂ ਕਰੋ, ਮੈਨੂੰ ਤਾਂ ਪਾਠੀਆਂ ਦੀ ਸੇਵਾ ਦੇ ਦਿਓ, ਬਾਕੀ ਕਰ ਲਓ ਜਿੱਦਾਂ ਤੁਸੀਂ ਕਰਨੀ ਆ।
ਮੈਂ ਤੇ ਕਹਿੰਨੀ ਆ ਘਰ ਬੈਠ ਕੇ ਪਾਠ ਸੁਣਿਓ ਜੇ, ਤੇ ਬਹੁਤਾ ਇਕੱਠ ਨਹੀਂ ਕਰਨਾ। ਸਾਦੀ ਚਾਹ ਨਾਲ ਭੁਜੀਆ ਬਦਾਨਾ ਦੇ ਦਿਓ ਤੇ ਬਾਅਦ ਵਿੱਚ ਲੰਗਰ ਕਰ ਦਿਓ।
ਉਹ ਭੂਆ, ਤੂੰ ਤਾਂ ਪੁਰਾਣੇ ਮਾੜੇ ਵਾਲੀਆਂ ਗੱਲਾਂ ਕਰਦੀ ਆ, ਅਸੀਂ ਤਾਂ ਪੂਰੇ ਠਾਠ ਬਾਠ ਨਾਲ ਕਰਨਾ ਸਭ ਕੁਝ।
ਮੇਰੀ ਸਹੇਲੀ ਨੇ ਮਨਾਇਆ ਸੀ ਆਪਣੇ ਭਤੀਜੇ ਦਾ ਜਨਮ ਦਿਨ। ਮਾਈ ਗॉड, ਕਿਆ ਸ਼ਾਨੋ ਸ਼ੌਕਤ ਸੀ, ਐਨੀ ਵੈਰਾਈਟੀ ਖਾਣ ਪੀਣ ਨੂੰ, ਬਾਅਦ ਚ ਡਾਂਸ, ਡੀਜੇ।
ਪਾਠ ਰਖਾਉਣਾ ਆਪਾਂ, ਸੁੱਖ ਲਾਉਣੀ ਹੈ।
ਭੂਆ ਠੀਕ ਆਂਦੀ ਹੈ ਪੁੱਤ ਤੁਹਾਡੀ।
ਅਸੀਂ ਵੀ ਤਾਂ ਗਲਤ ਨਹੀਂ ਆਂਦੇ ਡੈਡੀ।
ਚਲੋ ਚਾਹ ਕਰ ਲੈਣ ਦਿਓ ਬੱਚਿਆਂ ਨੂੰ, ਇਹਨਾਂ ਦੀ ਮਾਸੀ ਆਈ ਆ ਬਾਹਰੋਂ।
ਚਲੋ ਕਰ ਲਓ ਫਿਰ, ਕੀ ਕਰਨਾ, ਜਦੋਂ ਆਖੇ ਨਹੀਂ ਲੱਗਣਾ ਤੁਸੀਂ।
ਲੰਚ 'ਚ ਲਿਖੋ ਹਲਵਾਈ ਜੀ।
ਹਾਂਜੀ।
ਨਾਨ,
ਹਾਂਜੀ।
ਤੰਦੂਰੀ ਰੋਟੀ,
ਹਾਂਜੀ।
ਮਟਰ ਪਨੀਰ,
ਹਾਂਜੀ।
ਸ਼ਾਹੀ ਪੁਲਾਓ, ਮੀਟ ਤੇ ਰੋਸਟਡ ਚਿਕਨ।
ਬੰਟੀ,
ਉਹ ਮੰਮੀ, ਸ਼ਰਾਬ ਨਾਲ ਇਹ ਕੁਝ ਚੱਲਦਾ।
ਵਾਹਿਗੁਰੂ ਵਾਹਿਗੁਰੂ, ਪੁੱਤ ਪਾਠ ਏ।
ਪਾਠ ਦਾ ਭੋਗ ਤਾਂ ਪੈ ਜਾਣਾ ਭੂਆ ਜੀ ਉਦੋਂ ਤੱਕ।
ਹੇ ਮੇਰੇ ਮਾਲਕਾ।
ਭੂਆ ਵੀ ਨਾ ਬਸ ਕੋਈ ਗੱਲ ਕਰੋ, ਇਹਨੇ ਐਵੇਂ ਹੀ ਕਰਨੀ ਹੁੰਦੀ ਆ।
ਦੇਖੋ ਬੇਟੇ, ਮੀਟ ਚਿਕਨ ਦੇ ਮੈਂ ਵੀ ਨਹੀਂ ਹੱਕ ਵਿੱਚ।
ਤੇ ਅਸੀਂ ਵੈਸ਼ਨੂੰ ਰੋਟੀ ਦੇ ਹੱਕ 'ਚ ਨਹੀਂ। ਰਹਿਣ ਦੋ ਫਿਰ ਸਭ ਕੁਝ, ਗੁਰਦੁਆਰੇ 'ਚ ਹੀ ਰਖਾ ਲਓ ਪਾਠ।
ਕਿਉਂ ਨਾਰਾਜ਼ ਕਰਦੇ ਬੱਚਿਆਂ ਨੂੰ? ਸਭ ਕੁਝ ਚੱਲੀ ਜਾਂਦਾ ਅੱਜ ਕੱਲ।
ਕਲਯੁਗ ਹੈ ਨਾ ਕਲਯੁਗ, ਤਾਂ ਹੀ ਚੱਲੀ ਜਾਂਦਾ ਸਭ ਕੁਛ। ਕਰ ਲਓ ਆਪਣੀ ਮਰਜ਼ੀ, ਮੈਂ ਕਿਉਂ ਨਾਰਾਜ਼ ਕਰਨਾ ਤੁਹਾਨੂੰ?
ਡੈਡ, ਐਦਾਂ ਨਹੀਂ, ਖੁਸ਼ ਹੋ ਕੇ ਕਹੋ।
ਚਲੋ ਕਰ ਲਓ, ਪਰ ਗੁਰੂ ਮਹਾਰਾਜ ਦੀ ਸਵਾਰੀ ਜਾਣ ਤੋਂ ਬਾਅਦ ਕਰਿਓ ਸਾਰਾ ਕੁਛ।
Thank you dad, thank you mummy.
Thank you daddy, thank you mummy.
ਦੇਨਹਾਰ ਪ੍ਰਭ ਛੋੜ ਕੇ ਲਾਗਹਿ ਆਣ ਸੁਆਏ। ਦੇਨਹਾਰ ਪ੍ਰਭ ਛੋੜ ਕੇ ਲਾਗਹਿ ਆਣ ਸੁਆਏ।
ਨਾਨਕ ਕਹੂੰ ਨ ਛੀਜੈ, ਬਿਨ ਨਾਮੈ ਪਤ ਜਾਏ। ਨਾਨਕ ਕਹੂੰ ਨ ਛੀਜੈ, ਬਿਨ ਨਾਮੈ ਪਤ ਜਾਏ। ਬਿਨ ਨਾਮੈ ਪਤ ਜਾਏ, ਬਿਨ ਨਾਮੈ ਪਤ ਜਾਏ।